ਮੰਗੂ ਮਟਾ ਮੇਰਾ ਪੁੱਤ ਹੀ ਆ ਤੇ ਇਹ ਆਇਆ ਸੀ ਕਿਸੇ ਕੰਮ ਉੱਥੇ ਠੀਕ ਆ ਇਹ ਰਾਤ ਉਰੇ ਰੁਕ ਗਿਆ ਹਨੇਰਾ ਹੋ ਗਿਆ ਹੁਣ ਗੁਰਦੁਆਰੇ ਰੁਕ ਗਿਆ ਤੇ ਜਦੋਂ ਉਹ ਬੰਦਾ ਆਇਆ ਬੇਆਦਬੀ ਕਰਨ ਬੇਆਦਬੀ ਕਰਨ ਆਇਆ ਇਹਨੇ ਪੁੱਛਿਆ ਉਹਨੂੰ ਕਿ ਭਾਈ ਤੂੰ ਕੀ ਚੱਕਰ ਆ ਕਿਵੇਂ ਆਉਂ ਕਰਾ ਵੀ ਮੈਨੂੰ ਪੈਸੇ ਦਿੱਤੇ ਗਏ ਆ 3-4000 ਰੁਪਇਆ ਠੀਕ ਆ ਫੇਰ ਇਹਨੇ ਪਿਆਰ ਨਾਲ ਕਈ ਵਾਰ ਪੁੱਛਿਆ ਵੀ ਉਹਨੂੰ ਭਾਈ ਤੂੰ ਦੱਸ ਦੇ ਉਹਦਾ ਨਾਂ ਦੱਸ ਬੰਦੇ ਦਾ ਨਹੀਂ ਦੱਸਿਆ ਇਹ ਬੰਦਾ ਇਹੀ ਕਹੀ ਗਿਆ ਤੁਹਾਡੀ ਬਾਣੀ ਗਲਤ ਆ ਸਾਡੀ ਬਾਣੀ ਠੀਕ ਆ ਤੁਹਾਡੀ ਬਾਣੀ ਗਲਤ ਆ ਸਾਡੀ ਬਾਣੀ ਸਹੀ ਆ ਜਨਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲਤ ਕਹਿੰਦਾ ਸੀਗਾ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲਤ ਕਹਿੰਦਾ ਸੀ ਉਹਨੂੰ ਗੁੱਸਾ ਚੜਿਆ ਕਿ ਨੈਚਰੀਏ ਜੇ ਕਿਸੇ ਦੇ ਧਰਮ ਨੂੰ ਕੋਈ ਗਲਤ ਕਹੋਗਾ ਉਹ ਮੂੰਹ ਤੇ ਹੀ ਗਲਤ ਬੋਲਣ ਲੱਗ ਗਿਆ ਜਦੋਂ ਗਲਤ ਬੋਲਣ ਲੱਗ ਗਿਆ ਉਹਨੂੰ ਗੁੱਸਾ ਚੜ ਗਿਆ ਠੀਕ ਆ ਕਿ ਨਹੀਂ ਇਹ ਗੱਲ ਆ ਵੀ ਕੋਈ ਵੀ ਬੰਦਾ ਕਿਸੇ ਨੂੰ ਗਲਤ ਨਹੀਂ ਕਰਨਾ ਚਾਹੁੰਦਾ ਮਾਰਨਾ ਨਹੀਂ ਚਾਹ ਉਹ ਸੌਦਾ ਨਹੀਂ ਲਾਉਣਾ ਚਾਹ ਜਦੋਂ ਕਿਸੇ ਦੇ ਧਰਮ ਤੇ ਗੁਰੂ ਗ੍ਰੰਥ ਸਾਹਿਬ ਜੀ ਤੇ ਅਟੈਕ ਕਰਦਾ ਵਾ ਤਾਂ ਬੰਦੇ ਨੂੰ ਜਦੋਂ ਅੱਕ ਜਾਂਦਾ ਫਿਰ ਇਹ ਸਟੈਪ ਚੱਕਦਾ ਨਹੀਂ ਬੰਦਾ ਕੋਈ ਨਹੀਂ ਚੱਕਦਾ ਨਹੀਂ ਇਹਨਾਂ ਨੇ ਬੇਅਦਬੀ ਦੀ ਜਿਹੜੀ ਆਨੇ ਕੋਸ਼ਿਸ਼ ਬੰਦੇ ਨੇ ਕੀਤੀ ਹੈ ਅਣਜਾਨ ਬੰਦੇ ਨੇ ਹਾਂਜੀ ਨਿਆਂ ਸਿੰਘਾਂ ਨੇ ਸੌਦਾ ਲਗਾਤਾ ਲਗਾਤਾ ਹੀ ਦਿਨ ਰਾਤ ਦੀ ਗੱਲ ਹੈ ਦੋ ਤਿੰਨ ਵੱਜ ਚੁੱਕੀ ਆ ਹੁਣ ਦਿਨ ਚੜ ਚੁੱਕਾ ਆ ਹਾਂਜੀ ਡਿਮਾਂਡ ਕੀ ਹੈਗੀ ਆ ਮਤਲਬ ਕਿਉਂ ਆਪਾਂ ਰੁਕੇ ਕਿਉਂ ਆ ਨਹੀਂ ਰੁਕੇ ਕੋਈ ਗੱਲ ਨਹੀਂ ਡਿਮਾਂਡ ਵੀ ਕੋਈ ਗੱਲ ਨਹੀਂ ਹੈ ਜੀ ਅਸੀਂ ਇਹ ਕਹਿੰਨੇ ਆ ਵੀ ਸਚਾਈ ਲੋਕਾਂ ਨੂੰ ਪਤਾ ਲੱਗੇ ਵੀ ਗਾਹਾਂ ਤੋਂ ਜਿਹੜਾ ਬੰਦਾ ਗਲਤ ਇਹ ਕੰਮ ਕਰੂਗਾ ਗੁਰੂਗ੍ਰਾਂ ਸਭ ਦੀ ਗੱਲ ਕੋਈ ਚਾਕੂਗਾ ਤਾਂ ਉਹਦਾ ਵੀ ਇਲਜ਼ਾਮ ਇਹੇ ਹੋਣਾ ਮੈਂ ਜਿਹੜਾ ਅੱਜ ਹੋਇਆ ਜਿਹਦਾ ਜਿਹੜਾ ਬੇਅਦਬੀ ਕਰਨ ਆਇਆ ਕਿੰਨੇ ਸਿੰਘ ਕਹਿ ਰਹੇ ਨੇ ਵੀ ਜਿਨ੍ਹਾਂ ਨੇ ਸੌਦਾ ਲਗਾਇਆ ਉਹਨਾਂ ਨੂੰ ਅਰੈਸਟ ਨਹੀਂ ਹੋਣ ਦਿੱਤਾ ਜਾਵੇਗਾ ਉਹਦੇ ਬਾਰੇ ਦੱਸੋ ਫਿਰ ਨਹੀਂ ਨਹੀਂ ਦੇਖੋ ਮੇਰੀ ਗੱਲ ਸੁਣੋ ਕਾਨੂੰਨ ਨੇ ਆਪਣਾ ਕੰਮ ਕਰਨਾ ਵਾ ਅਸੀਂ ਇਹ ਨਹੀਂ ਕਹਿੰਦੇ ਹੈਗੇ ਵੀ ਕੋਈ ਕਾਨੂੰਨ ਲਾਫੀ ਧੱਕਾ ਕਰਨਾ ਕਾਨੂੰਨ ਨੇ ਆਪਣਾ ਕੰਮ ਕਰਨਾ ਵਾ ਕਿੰਨੇ ਕੁ ਵਜੇ ਦੇ ਕਰ ਰਹੇ ਜੇ ਨਹੀਂ ਰੈਕਟ ਕਰਨ ਦੇਣਾ ਤਾਂ ਨਹੀਂ ਕਰਨ ਦੇਣਾ ਕਿਉਂ ਜੀ ਬੇਅਦਬੀ ਕੀਤੀ ਹੈ ਜੇ ਕਿ ਬੇਅਦਬੀ ਬੰਦਾ ਕਰਨ ਆਇਆ ਵਾ ਉਹ ਉਹ ਵੀ ਤਾਂ ਗਲਤ ਆ ਨਾ ਕਿ ਘਰਸਮਦਾ ਤੁਸੀਂ ਮੰਨੋ ਮੰਨ ਮੰਨੋਗੇ ਕਿ ਨਹੀਂ ਮੰਨੋਗੇ ਇਹ ਗੱਲ ਕੋਈ ਵੀ ਬੰਦਾ ਗੱਲ ਮੰਨੂ ਜੇ ਕਿਸੇ ਦੇ ਧਰਮ ਤੇ ਕੋਈ ਅਟੈਕ ਕਰਦਾ ਵਾ ਇਹ ਸੈਲਫ ਡਿਫੈਂਸ ਆ ਜੀ ਇਹ ਇਹ ਹੱਤਿਆ ਨਹੀਂ ਮੰਨੀ ਜਾਣੀ ਹੈਗੀ ਇਹ ਸੈਲਫ ਡਿਫੈਂਸ ਆ ਉਹ ਬੰਦਾ ਬੇਅਦਬੀ ਕਰਨ ਆਇਆ ਸਾਡੇ ਗੁਰੂ ਦੀ ਸਾਡੇ ਗੁਰੂ ਦੇ ਅੰਗ ਪਾਰਨ ਆ ਉਹ ਉਹਦੀ ਹੱਤਿਆ ਕਰਨ ਆ ਜਦੋਂ ਦੀ ਹੱਤਿਆ ਕਰਨ ਆਇਆ ਸੈਲਫ ਡਿਫੈਂਸ ਦੇ ਵਿੱਚ ਉਹਦੇ ਨਾਲ ਹੋ ਗਿਆ ਠੀਕ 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 ਹੈ ਕਿ ਨਹੀਂ ਉਹਦਾ ਸੈਲਫ ਡਿਫੈਂਸ ਆ ਨਾ ਜੇ ਕੋਈ ਵੀ ਮੰਨਿਆ ਜਵੇ ਕਾਨੂੰਨ ਵੀ ਇਹ ਗੱਲ ਮੰਨੂਗਾ ਸੈਲਫ ਡਿਫੈਂਸ ਆ ਜੀ ਬਾਕੀ ਕਾਨੂੰਨ ਨੇ ਆਪਣਾ ਕੰਮ ਕਰਨਾ